ਕਲਾਕਾਰਾਂ ਨੂੰ ਚੜ੍ਹਾ ਕੇ ਤਾਂ ਭਜਾ ਲਿਆ ਤੇ ਅਸੀਂ ਖੜ੍ਹੇ ਹਾਂ, ਸਾਨੂੰ ਰੋਣ ਆਉਂਦਾ। ਆਹ ਵੇਖੋ ਕਿੰਨਾ ਰਾਸ਼ਨ ਪਾਣੀ ਪਿਆ ਹੈਗਾ, ਵੀ ਇਹਨਾਂ ਦਾ ਉਹਨਾਂ ਦੇ ਵਿਚਾਰਿਆਂ ਦੇ ਗਰੀਬਾਂ ਦੇ ਮੂੰਹ 'ਚ ਪਵੇ, ਵੀ ਸਾਰੀ ਸੰਗਤ ਨੇ ਲੱਗ ਕੇ ਤੜਕੇ ਦਾ ਤਿਆਰ ਕੀਤਾ ਭੋਜਨ।
ਚਾਰ ਵੋਟਾਂ ਸਿਰਫ ਉਹਨਾਂ ਦੇ ਗਨਮੈਨ ਗੁਲਾਬ ਸਿੱਧੂ ਜੀ, ਠੀਕ ਹੈ, ਜਿਹੜੇ ਉਹਨਾਂ ਦੇ ਪ੍ਰਸ਼ੰਸਕ, ਜਿਹੜੇ ਇੱਥੋਂ ਦੇ ਮੋਹਤਬਰ ਜੋ ਵੀ ਹੈਗੇ ਆ ਜੀ, ਠੀਕ ਹੈ, ਚਾਰ ਵੋਟਾਂ ਖਾਲੀ ਲੈ ਕੇ ਗਏ ਆ ਸਰ, ਠੀਕ ਹੈ ਸਰ। ਉਹਨਾਂ ਨੂੰ ਵਾਪਸ ਆਉਂਦਿਆਂ ਨੂੰ ਘੰਟਾ 2 ਘੰਟੇ ਹੋ ਜਾਣੇ ਸਰ, ਠੀਕ ਹੈ। ਉਸ ਟਾਈਮ 6 ਵਜ ਜਾਣੇ ਸਰ। ਪ੍ਰਸ਼ਾਸਨ ਨੇ ਕਹਿਣਾ 6 ਵਜ ਗਏ ਜੀ, ਤੁਸੀਂ ਵਾਪਸ ਜਾ ਸਕਦੇ ਹੋ ਜੀ।
ਪਰ ਰੌਲਾ ਕੀ ਆ ਬਈ, ਸਾਡੇ ਲੋਕਾਂ 'ਚ ਵੀ ਫਰਕ ਆ। ਗੁਲਾਬ ਸਿੱਧੂ ਮੈਨੂੰ ਜਾਣਦਾ ਵੀ ਆ, ਮੇਰਾ ਚੰਗੀ ਤਰ੍ਹਾਂ ਨਾਂ ਵੀ ਜਾਣਦਾ। ਰੌਲਾ ਇਸ ਗੱਲ ਦਾ ਭਾਈ ਸਾਹਿਬ ਕਿ ਸਾਡੇ ਜਿਹੜੇ ਲੋਕ ਆ ਨਾ, ਉਹ ਗੁਲਾਬ ਸਿੱਧੂ ਚਾਹੇ ਕੋਈ ਇੱਥੇ ਆ ਜਾਣ, ਉਹਦੇ ਨਾਲ ਖੜ ਜਾਣ ਦੇ ਮਾਰੇ, ਫੋਟੋ ਲਿਆਉਣ ਦੇ ਮਾਰੇ, ਧੱਕੇ ਨਾਲ ਹੀ ਆਪ ਹੀ ਚੀਜ਼ਾਂ ਪਿੱਛੇ ਲੈ ਜਾਂਦੇ।
ਅੱਧਾ ਘੰਟਾ ਵੋਟਾਂ ਖੜੀਆਂ ਰਹੀਆਂ, ਅਸੀਂ ਮਿੰਨਤਾਂ ਕੱਢ ਕੇ ਮਰ ਗਏ, ਉਹਨਾਂ ਨੇ ਵੋਟ ਨਹੀਂ ਦਿੱਤੀ। ਚੱਲਦੇ ਆ ਚੱਲਦੇ ਆ, ਸਾਨੂੰ ਐਂ ਕਰੀ ਗਏ।
ਲੰਗਰ ਵੀ ਖਰਾਬ ਹੋ ਜਾਣਾ ਜਿਹੜਾ ਬਣ ਕੇ ਲੈ ਕੇ ਜਾਣਾ।
ਬਿਲਕੁਲ ਸਰ, ਬਿਲਕੁਲ। ਜਿਹੜਾ ਸਾਡਾ ਬਣਿਆ ਹੋਇਆ 500 ਬੰਦੇ ਦਾ ਰਾਸ਼ਨ ਹੈ ਜੀ, ਉਹ ਬਿਲਕੁਲ ਖਰਾਬ ਹੋ ਜਾਣਾ ਸਰ, ਪੱਕਿਆ ਹੋਇਆ ਜੀ।